ਜੇਕਰ ਤੁਸੀਂ ਵੀ ਆਪਣੇ ਬੱਚਿਆਂ ਨੂੰ ਮੋਬਾਈਲ ਫੋਨ ਇਸਤੇਮਾਲ ਕਰਨ ਦੇ ਲਈ ਦਿੰਦੇ ਹੋ ਤਾਂ ਸਾਵਧਾਨ ਹੋ ਜਾਓ। ਇਹ ਜੋ ਖਬਰ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਸ ਨੂੰ ਸੁਣ ਕੇ ਅਤੇ ਤਸਵੀਰਾਂ ਦੇਖ ਕੇ ਤੁਹਾਡਾ ਵੀ ਦਿਲ ਦਹਿਲ ਜਾਵੇਗਾ। ਕਿਸ ਤਰ੍ਹਾਂ ਦੇ ਨਾਲ ਇੱਕ ਮਾਸੂਮ ਇੱਕ ਵੱਡੀ ਘਟਨਾ ਦਾ ਸ਼ਿਕਾਰ ਹੋਇਆ ਜਦੋਂ ਉਹ ਮੋਬਾਈਲ ਫੋਨ ਦਾ ਇਸਤੇਮਾਲ ਕਰ ਰਿਹਾ ਹੁੰਦਾ ਹੈ। ਸੋ ਜਾਣਕਾਰੀ ਮਿਲੀ ਹੈ ਕਿ ਇੱਕ ਬੱਚਾ ਜਦੋਂ ਮੋਬਾਈਲ ਫੋਨ ਚਲਾ ਰਿਹਾ ਹੁੰਦਾ ਤਾਂ ਅਚਾਨਕ ਉਸ ਫੋਨ ਦੇ ਵਿੱਚ ਵੱਡਾ ਧਮਾਕਾ ਹੋ ਜਾਂਦਾ ਹੈ ਅਤੇ ਬੱਚਾ ਗੰਭੀਰ ਜ਼ਖਮੀ ਹੋਇਆ, ਜਿਸ ਨੂੰ ਤੁਰੰਤ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਅ, ਕਰਵਾਇਆ ਗਿਆ ਹੈ। ਇਹ ਜਿਹੜੀ ਕਿ ਘਟਨਾ ਵਾਪਰੀ ਹੈ, ਗੁਰਾਇਆਂ ਦੇ ਵਿੱਚ ਹੋਇਆ ਇਹ ਘਟਨਾ, ਜਿਸ ਤੋਂ ਬਾਅਦ ਹੁਣ ਅ, ਪਰਿਵਾਰ ਦੇ ਵੱਲੋਂ ਆਪਣੇ ਬੱਚੇ ਨੂੰ ਇਲਾਜ ਦੇ ਲਈ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਬੱਚੇ ਦੀ ਉਮਰ ਦਸ ਸਾਲ ਦੇ ਕਰੀਬ ਅ, ਦੱਸੀ ਜਾ ਰਹੀ ਹੈ, ਜੋ ਕਿ ਬਾਥਰੂਮ ਦੇ ਵਿੱਚ ਫੋਨ ਚਲਾ ਰਿਹਾ ਹੁੰਦਾ ਕਿ ਅਚਾਨਕ ਮੋਬਾਈਲ ਦਾ ਇਸਤੇਮਾਲ ਕਰਦੇ ਹੋਏ ਉਸ ਦੇ ਵਿੱਚ ਵੱਡਾ ਧਮਾਕਾ ਹੋ ਜਾਂਦਾ ਹੈ। ਬਲਾਸਟ ਕਰਕੇ ਬੱਚੇ ਦਾ ਜਿਹੜਾ ਕਿ ਹੱਥ ਹੈ ਉਹ ਅ, ਕਾਫੀ ਜ਼ਿਆਦਾ ਨੁਕਸਾਨਿਆ ਗਿਆ ਹੈ, ਜ਼ਖਮੀ ਹੋਇਆ ਹੈ ਅਤੇ ਬੱਚਾ ਜਦੋਂ ਚੀਕ ਚੰਘਿਆੜਾ ਪਾ ਰਿਹਾ ਸੀ ਤਾਂ ਤੁਰੰਤ ਜਿਹੜੇ ਕਿ ਬੱਚੇ ਦੇ ਮਾਤਾ-ਪਿਤਾ ਨੇ ਉਹ ਬਾਥਰੂਮ ਦੇ ਵਿੱਚ ਦਾਖਲ ਹੁੰਦੇ ਨੇ, ਜਿੱਥੇ ਕਿ ਉਹ ਦੇਖਦੇ ਨੇ ਕਿ ਉਹਨਾਂ ਦਾ ਬੱਚਾ ਦਰਦ ਦੇ ਨਾਲ ਤੜਪ ਰਿਹਾ ਹੈ ਅਤੇ ਹੱਥ ਦੇ ਵਿੱਚੋਂ ਅ, ਖੂਨ ਨਿਕਲ ਰਿਹਾ, ਜਿਸ ਤੋਂ ਬਾਅਦ ਤੁਰੰਤ ਬੱਚੇ ਦੇ ਮਾਪਿਆਂ ਦੇ ਵੱਲੋਂ ਅ, ਬੱਚੇ ਨੂੰ ਅ, ਹਸਪਤਾਲ ਦੇ ਵਿੱਚ ਲਿਜਾਇਆ ਜਾਂਦਾ ਹੈ ਤੇ ਇਸ ਘਟਨਾ ਨੇ ਇੱਕ ਵਾਰ ਫਿਰ ਤੋਂ ਜਿਹੜੀ ਕਿ ਮਾਪਿਆਂ ਨੂੰ ਇਹ ਵਾਰਨਿੰਗ ਦਿੱਤੀ ਹੈ ਕਿ ਜਦੋਂ ਆਪਾਂ ਟੈਕਨੋਲੋਜੀ ਦੇ ਦੌਰ ਦੇ ਵਿੱਚੋਂ ਗੁਜ਼ਰ ਰਹੇ ਹੈਗੇ ਆ ਤਾਂ ਅੱਜ ਦੇ ਤਕਨੀਕੀ ਯੁੱਗ ਦੇ ਵਿੱਚ ਬੇਸ਼ੱਕ ਜੋ ਮੋਬਾਈਲ ਫੋਨ ਇਨਸਾਨ ਦੀ ਸਹੂਲਤ ਲਈ ਬਣਿਆ ਹੋਇਆ, ਪਰ ਕਈ ਵਾਰ ਇਹ ਜਿਹੀਆਂ ਜਿਹੜੀਆਂ ਕਿ ਚੀਜ਼ਾਂ ਹੈਗੀਆਂ ਨੇ, ਅਜਿਹੇ ਜਿਹੜੇ ਕਿ ਆਧੁਨਿਕ ਉਪਕਰਨ ਨੇ, ਉਹ ਮਨੁੱਖ ਦੇ ਲਈ ਹੀ, ਇਨਸਾਨਾਂ ਦੇ ਲਈ ਹੀ ਨੁਕਸਾਨਦੇਹ ਅ, ਸਾਬਤ ਹੁੰਦੇ ਨੇ। ਸੋ ਅਜਿਹੇ ਘਟਨਾਕ੍ਰਮ ਤੋਂ ਬਾਅਦ ਹੁਣ ਅ, ਪੀੜਤ ਬੱਚੇ ਦੇ ਮਾਪਿਆਂ ਦੇ ਵੱਲੋਂ ਇਹ ਅਪੀਲ ਜ਼ਰੂਰ ਕੀਤੀ ਗਈ ਹੈ ਉਹਨਾਂ ਅ, ਬੱਚਿਆਂ ਦੇ ਮਾਪਿਆਂ ਨੂੰ ਜਿਨ੍ਹਾਂ ਦੇ ਬੱਚੇ ਮੋਬਾਈਲ ਫੋਨ ਦਾ ਜ਼ਿਆਦਾ ਇਸਤੇਮਾਲ ਕਰਦੇ ਨੇ, ਅਤੇ ਉਹ ਹੁਣ ਅ, ਇਹ ਕਹਿੰਦੇ ਹੋਏ ਨਜ਼ਰ ਆਏ ਨੇ ਪੀੜਤ ਬੱਚੇ ਦੇ ਮਾਪੇ ਕਿ ਬੱਚਿਆਂ ਨੂੰ ਮੋਬਾਈਲ ਤੇ ਅ, ਸਮਾਂ ਅ, ਬਿਤਾਉਣ ਦੀ ਬਜਾਏ ਖੇਡ ਗਤੀਵਿਧੀਆਂ ਦੇ ਵੱਲ ਲਗਾਓ ਤਾਂ ਕਿ ਬੱਚਿਆਂ ਦਾ ਬ੍ਰੇਨ ਵੀ ਡਿਵੈਲਪ ਹੋਵੇ ਅਤੇ ਬੱਚਿਆਂ ਦੀ ਮੋਬਾਈਲ ਫੋਨ ਦੀ ਵਜ੍ਹਾ ਕਰਕੇ ਜੋ ਅ, ਗਲਤ ਪ੍ਰਭਾਵ ਪੈ ਰਿਹਾ ਹੈਗਾ, ਭਾਵੇਂ ਆਪਾਂ ਆਈਸਾਈਟ ਦੇ ਉੱਪਰ ਲਾ ਲਈਏ ਜਾਂ ਮਾਨਸਿਕਤਾ ਦੇ ਉੱਪਰ ਲਾ ਲਈਏ, ਤਾਂ ਬੱਚੇ ਜਿਹੜੇ ਕੀ ਹੈਗੇ ਨੇ ਉਹ ਅ, ਓਨਾ ਡਿਵੈਲਪ ਨਹੀਂ ਹੋ ਪਾਉਂਦੇ ਜਿੰਨਾ ਕਿ ਉਹ ਅ, ਖੇਡ ਗਤੀਵਿਧੀਆਂ ਕਰਕੇ ਹੋ ਪਾਉਂਦੇ ਨੇ। ਸੋ ਹੋਰ ਕੀ ਕੁਝ ਅਪੀਲਾਂ ਕੀਤੀਆਂ ਗਈਆਂ ਨੇ, ਕੀ ਕੁਝ ਜਾਣਕਾਰੀਆਂ ਸਾਂਝੀਆਂ ਕੀਤੀਆਂ ਗਈਆਂ ਨੇ ਪੀੜਤ ਬੱਚੇ ਦੇ ਮਾਪਿਆਂ ਦੇ ਵੱਲੋਂ, ਤੁਸੀਂ ਆਪ ਹੀ ਸੁਣ ਲਵੋ।
ਅਤੇ ਬੱਚਾ ਫੋਨ ਲੈ ਕੇ ਬਾਥਰੂਮ 'ਚ ਗਿਆ ਜੀ। ਮੈਂ ਘਰ ਹੈ ਨਹੀਂ ਸੀ, ਮੈਂ ਕੰਮ 'ਤੇ ਗਿਆ ਸੀ ਅਤੇ ਫੋਨ 'ਚ ਅੱਗ ਲੱਗ ਗਈ ਅਤੇ ਉਹ ਤੋਂ ਬਾਅਦ ਵਿੱਚ ਉਹਨਾਂ ਦੀ ਮਾਤਾ ਨੇ ਦੇਖਿਆ। ਬਸ ਜੀ, ਮੈਂ ਇਹ ਹੱਥ ਜੋੜ ਕੇ ਬੇਨਤੀ ਕਰਦਾ ਵੀ ਬਾਕੀ ਹੋਰ ਵੀ ਜਿਹੜੇ ਮਾਂ ਪਿਓ ਹੈਗੇ, ਛੋਟੇ ਬੱਚਿਆਂ ਨੂੰ ਫੋਨ ਨਾ ਫੜਾਉਣ, ਠੀਕ ਹੈ ਜੀ। ਵੀ ਚਲੋ ਸਾਡੇ ਬੱਚੇ ਦਾ ਤਾਂ ਥੋੜ੍ਹਾ ਬਚਾਅ ਹੋ ਗਿਆ, ਵੀ ਅਗਾਂਹ ਮਾਪੇ ਆਪਣੇ ਬੱਚੇ ਦਾ ਖਿਆਲ ਰੱਖਣ ਜੀ। ਬਸ ਇਹ ਜੀ ਮੇਰੀ ਬੇਨਤੀ ਆ।